ਲਓ ਜੀ, ਅੱਜ ਹੋ ਗਈ 22 ਤੇ ਆਪਾਂ ਕਰ ਲਈ ਸਵੇਰੇ ਸਵੇਰੇ ਵੀਡੀਓ ਸਟਾਰਟ। ਅੱਜ ਹੈਗਾ ਅਮਨੂ ਦਾ ਬਰਥਡੇ। Happy birthday. ਸਵੇਰੇ ਸਵੇਰੇ ਕੰਮ ਲੱਗੇ ਪਏ ਨੇ ਮੇਰੇ ਵਰਗੇ, ਸਵੇਰੇ ਸਵੇਰੇ ਸ਼ੂਟਿੰਗ ਕਰ ਰਹੀ ਆ। Happy birthday.
Thank you.
ਅੱਜ ਕੁੜੀ ਦਾ ਬਰਥਡੇ ਭਾਈ।
ਮੈਨੂੰ ਜਮਾ ਐਕਸਾਈਟਮੈਂਟ ਨਹੀਂ।
ਇਹਨੂੰ ਮੈਂ ਪੁੱਛ ਰਿਹਾ, ਮੈਂ ਕਿਹਾ ਕੀ ਗਿਫਟ ਕਰਾਂ?
ਹਾਂ।
ਕਹਿੰਦੀ ਪੇਟੀ ਦੇ ਦੇ ਦਾਰੂ ਦੀ।
ਅੱਜ ਸਾਰੇ ਆਪਾਂ ਨੇ ਬੁਲਾਇਆ, ਭੂਜੀਆਂ ਨੂੰ ਦੇਖਦੇ ਹਾਂ ਕਿ ਨਹੀਂ।
ਕੌਣ?
ਆਹੋ। ਸਾਰੇ।
ਆਪਾਂ ਨੂੰ ਰੁੱਸੇ ਗਿਫਟ ਕਰ ਦਾਂਗੇ।
ਫਿਰ ਸ਼ਾਮ ਨੂੰ ਮਿਲਦੇ ਹਾਂ ਆਪਾਂ।
Yes, bye.
Bye. ਸ਼ਾਮ ਤੁਸੀਂ ਨੂੰ ਕੀ ਖਵਾਏਂਗੀ?
Thank you.
ਆ ਗਈ 12 ਵਜੇ ਉੱਠ ਕੇ।
1।
16ਵਾਂ?
ਯੈਸ।
ਬਰਥਡੇ 9 ਦਾ ਸੀਗਾ ਅੰਦਰ, 2009 ਦਾ।
16। ਬਸ 2 ਸਾਲ more, then I will be 18.
ਤੈਨੂੰ ਬੜੇ ਫੁੱਲ ਬਰਸਾਵਾਂਗੇ।
ਫੇਰ ਕੀ ਹੋ ਜੂ?
ਫਿਰ ਵਿਆਹ ਦੀ ਉਮਰ ਨੇੜੇ ਹੋ ਜਾਊ। ਆਪਸ਼ਨ ਸਾਡੇ ਕੋਲ ਬਹੁਤ ਪਈਆਂ ਨੇ, ਜਾਂ ਤੇਰੇ ਲਈ ਜਾਂ ਇਹਦੇ ਲਈ। ਆਪਸ਼ਨਸ ਬਹੁਤ ਨੇ। ਲੱਗੀ 18 ਦੀ ਖੁਸ਼ੀ ਹੋਣ, ਫਿਰ ਤਾਂ ਵਿਆਹ ਕਰਾਂਗੇ।
ਹਾਂ, ਕਿ ਵੀ ਮੈਂ ਆਪਣੀ ਮਨ ਮਰਜ਼ੀ ਕਰੂੰ, ਵੀ ਮਾਂ ਪਿਓ ਨਹੀਂ ਕੁਝ ਕਰ ਸਕਦੇ।
ਨਾ, ਇਹ ਨਹੀਂ ਕੁਝ ਹੁੰਦਾ ਹੈਗਾ ਜੀ, ਆਪਣੀ ਇੰਡੀਆ 'ਚ ਨਹੀਂ ਹੈਗਾ ਇਹ ਜੀ ਰੂਲ ਅਜੇ।
ਮੈਂ 18 ਦੀ ਹੁਣੀ ਹੋਈ ਆ, ਮੈਨੂੰ ਆਫਰਾਂ ਆ ਰਹੀਆਂ ਨੇ 12 ਜੁਲਾਈ ਨੂੰ। ਮੇਰਾ ਦੋਸਤ ਪਹਿਲਾਂ ਪਹਿਲਾਂ ਖੁਸ਼ੀ ਆ, ਬਾਅਦ ਚ ਨਹੀਂ ਹੋਣੀ।
ਅਮਨ ਤੇਰੀ ਸਿਕਿਉਰਿਟੀ ਕਰ ਰਹੀ ਹੈ ਰੂਸੀ ਅੱਗੇ ਜਾ ਕੇ ਵੀ ਮੈਦਾਨ ਸਾਫ ਆ, ਅਮਨ ਨੂੰ ਕਿਤੇ ਕੁਝ ਹੋ ਨਾ ਜਾਵੇ। ਇੰਨਾ ਪਿਆਰ।
ਸਾਲ ਦੀ ਆ, ਮੈਨੂੰ ਕੁਝ ਹੋ ਨਾ ਜਾਵੇ।
ਆਇਆ ਤਾਂ ਹੈ ਨਹੀਂ ਬੁੜਾ ਲੈਣ ਵਾਸਤੇ ਉਹਨੂੰ।
1 ਵੱਜ ਗਏ, ਬੀਬੀ ਕੋਲ ਆ ਗਈ ਮਾਸੀ ਤੇ ਚਲ ਮੈਂ ਬਹਿ ਜੰਨੀ ਆ। ਮਾਂ, ਜੁੱਤੀ ਪਾ ਲਓ ਤੁਸੀਂ ਪਹਿਲਾਂ। ਤੇ ਇੱਧਰ ਆਪਣੀ ਗੱਡੀ ਵੀ ਕਰ ਲਈ ਹੈ ਸਟਾਰਟ। ਹੁਣ ਆਪਾਂ ਚੱਲੇ ਆ ਆਪਣੀ LCD ਲੈਣ। ਗੱਡੀ ਤੇਰੀ ਬਾਹਲੀ ਗੰਦੀ ਹੈ, ਜਾ ਕੇ ਮੈਂ ਧੋਉਂਗੀ ਆ ਇਹਨੂੰ ਅੱਜ। ਕਿੰਨੀ ਗੰਦੀ ਪਈ ਹੈ, ਕੱਲ ਪਰਸੋਂ ਧੋਤੀ ਸੀ। ਲੋ ਜੀ, ਆਪਣੀ LCD ਹੋ ਗਈ ਹੈ ਸੈੱਟ ਤੇ ਬਸ ਹੁਣ ਆਪਾਂ ਇਹਨੂੰ ਪਿੱਛੇ ਰੱਖ ਰਹੇ ਹਾਂ। ਤੇ ਇਸ ਤੋਂ ਬਾਅਦ 'ਚ ਹੁਣ ਆਪਾਂ ਜਾਵਾਂਗੇ ਨਵੂ ਅਮਨ ਵਾਸਤੇ ਗਿਫਟ ਲੈਣ ਵਾਸਤੇ। ਬਾਕੀ ਦੇਖਦੇ ਹਾਂ ਜਾ ਕੇ ਉੱਥੇ ਆਪਾਂ ਨੂੰ ਕੀ ਪਸੰਦ ਆ ਜਾਂਦੇ, ਤੁਸੀਂ ਸਿਲੈਕਟ ਨਹੀਂ ਕੀਤਾ। ਸੋ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਗਿਫਟ ਘਰੇ ਜਾ ਕੇ। ਆ ਲਿਆਂਦਾ ਅਮਨਜੋਤ ਦਾ ਗਿਫਟ ਪਟਿਆਲੇ ਤੋਂ। ਬਾਕੀ ਹੋਰ ਵੀ ਬਹੁਤ ਸਮਾਨ ਲਿਆਂਦਾ ਆਪਾਂ ਨੇ, ਮੈਂ ਤੁਹਾਨੂੰ ਬਾਅਦ ਚੋਂ ਸਾਰਾ ਦਿਖਾਉਂਦੀ ਹਾਂ। ਲਓ ਜੀ, ਪਟਿਆਲੇ ਤੋਂ ਆਪਾਂ ਆ ਗਏ ਸੀ ਤੇ ਆਉਣ ਸਾਰ ਮੈਂਨੇ ਇੱਧਰ ਸੈਂਡਵਿਚ ਬਣਾਉਣ ਲਈ ਸਮਾਨ ਕਰ ਲਿਆ ਰੈਡੀ। ਇਹ ਮੈਂ ਸਮਾਨ ਲੈ ਕੇ ਆਈ ਸੀ, ਸ਼ਿਮਲਾ ਮਿਰਚ ਤੇ ਆ ਮੈਂ ਟਮਾਟਰ ਕੱਟ ਲਏ ਇੱਕ ਤੇ ਦੋ ਪਿਆਜ਼, ਦੋ ਸ਼ਿਮਲਾ ਮਿਰਚਾਂ, ਨਾਲ ਆਪਣੇ ਘਰ ਦੀ ਹਰੀ ਮਿਰਚ ਜਿਹੜੀ ਕਿ ਬਹੁਤ ਕੌੜੀ ਹੈ, ਤਾਂ ਮੈਂ ਦੋ ਹੀ ਕੱਟੀਆਂ ਨੇ ਇਹ। ਬਾਕੀ ਮੈਂ ਥੋੜ੍ਹੀ ਲਾਲ ਮਿਰਚਾਂ ਪਾਉਂਗੀ। ਤੇ ਇੱਧਰ ਆਪਣੀ ਆ ਗਈ ਵਾਈਟ ਸੌਸ।
ਤੇ ਆਪਣੀ ਆ ਗਈ ਰੈੱਡ ਸੌਸ। ਇਹ ਸੌਸ ਨਹੀਂ ਹੈਗੀ, ਇਹ ਆਪਾਂ ਮਲਾਈ ਵੀ ਪਾ ਸਕਦੇ ਇਹਦੀ ਥਾਂ ਜੇ ਆਪਣੇ ਕੋਲੇ ਨਹੀਂ ਹੈਗੀ। ਮੈਂ ਮਲਾਈ ਵੀ ਪਾਉਂਦੀ ਹਾਂ। ਬਾਕੀ ਇੱਧਰ ਮੈਨੇ ਤੇਲ ਧਰਤਾ ਹੈ ਵੀ ਮੇਰਾ ਤੇਲ ਥੋੜ੍ਹਾ ਉਹ ਹੋ ਜੂਗਾ, ਪਿਘਲ ਜੂਗਾ। ਆਹ ਦੇਖੋ ਜੀ। ਸੋ ਬਾਕੀ ਮੈਂ ਇੱਕ ਬਾਉਲ ਲੈ ਕੇ ਆਉਂਦੀ ਹਾਂ। ਤੇ ਆਹ ਆਪਣੇ ਸੀਗੇ ਬ੍ਰੈਡ, ਇਹ ਪਰਸੋਂ ਲੈ ਕੇ ਆਈ ਸੀ ਮੈਂ, ਡੇਟ ਚੈੱਕ ਕਰ ਲਈ, ਡੇਟ ਇਹਦੀ ਹੈਗੀ ਆ 2 ਦਿਨ ਦੀ ਹੋਰ। ਬਾਕੀ ਅੱਜ ਆਪਾਂ ਫਿਨਿਸ਼ ਕਰਦੇ ਨੇ ਇਹ। ਸੋ ਲੋ ਜੀ, ਮੇਰਾ ਸਾਰਾ ਸਮਾਨ ਰੈਡੀ ਹੈ। ਬਸ ਹੁਣ ਮੈਂ ਲੈ ਕੇ ਆਈ ਆਪਣਾ ਬਾਉਲ, ਜਿਹਦੇ ਵਿੱਚ ਮੈਂ ਸਾਰਾ ਸਮਾਨ ਨੂੰ ਪਾਉਂਗੀ, ਵਿੱਚ ਸੌਸ ਪਾਉਂਗੀ ਦੋਨੇ ਆਣੀਆਂ ਤੇ ਨਾਲ ਨਮਕ ਪਾਉਂਗੀ ਤੇ ਫਿਰ ਬਾਕੀ ਆਪਾਂ ਬਣਾਉਂਦੇ ਹਾਂ ਆਪਣੇ ਸੈਂਡਵਿਚ। ਲੋ ਜੀ, ਸਭ ਤੋਂ ਪਹਿਲਾਂ ਮੈਂ ਪਾ ਰਹੀ ਹਾਂ ਮਿਓਨੀਸ ਦੇ 2 ਚਮਚੇ। ਓਫੋ ਓਫੋ, ਇਹ ਤਾਂ ਬੜਾ ਔਖਾ ਹੈ ਕੱਢਣਾ। ਬਾਕੀ ਮੇਰੀ ਸਲਾਹ ਹੈ ਅੱਜ ਨਾ ਬ੍ਰੈਡਾਂ ਉੱਤੇ ਵੀ ਥੋੜ੍ਹੀ ਥੋੜ੍ਹੀ ਮਿਓਨੀਸ ਲਾਉਣ ਦੀ। ਬਾਕੀ ਦੇਖਦੇ ਹਾਂ ਕਿਆ ਬਣਦਾ। ਮਿਓਨੀਸ ਤਾਂ ਮੇਰੀ ਥੋੜ੍ਹੀ ਜਿਹੀ ਰਹਿ ਗਈ ਆ। ਤੇ ਹੁਣ ਮੈਂ ਪਾਣੀ 'ਚ ਸੌਸ, ਉਸ ਤੋਂ ਬਾਅਦ 'ਚ ਹੁਣ ਮੈंने ਸਾਰਾ ਸਮਾਨ ਪਾਉਣਾ, ਸੋ ਮੈਂ ਸਾਰਾ ਸਮਾਨ ਵਿੱਚ ਇਹਦੇ ਵਿੱਚ ਪਾਉਣਾ, ਉਸ ਤੋਂ ਬਾਅਦ ਵੀਡੀਓ ਬਣਾਉਣੀ ਜੀ। ਮੈਂ ਸਾਰਾ ਕੁਝ ਪਾ ਲਿਆ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਮਿਕਸ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹੋਰ ਵੀ ਸਾਰਾ ਕੁਝ ਐਡ ਕਰ ਲੈਂਦੇ ਹਾਂ। ਲੋ ਜੀ, ਆਪਾਂ ਪਾ ਰਹੇ ਥੋੜ੍ਹੀ ਜਿਹੀ ਹਰੀ ਲਾਲ ਮਿਰਚ, ਸੌਰੀ ਲਾਲ ਮਿਰਚ ਸਾਰੇ ਆਪਣੇ ਟੇਸਟ ਦੇ ਹਿਸਾਬ ਨਾਲ ਪਾਇਓ। ਬਾਕੀ ਮੈਂ ਥੋੜ੍ਹੀ ਜਿਹੀ ਪਾਈ ਕਿਉਂਕਿ ਉਹ ਹਰੀ ਮਿਰਚ ਜ਼ਿਆਦਾ ਕੌੜੀ ਹੈ। ਤੇ ਹੁਣ ਮੈਂ ਪਾਉਂਗੀ ਚ ਨਮਕ, ਜਿਹਦੇ ਬਿਨਾਂ ਮੇਰੇ ਘਰਦਿਆਂ ਦਾ ਸਰਦਾ ਨਹੀਂ ਜਮਾਂ ਵੀ। ਨਮਕ ਤਾਂ ਬੜਾ ਜ਼ਰੂਰੀ ਹੈ। ਬਾਕੀ ਤੁਸੀਂ ਦੇਖ ਲਓ, ਜੇ ਤੁਹਾਨੂੰ ਪਾਉਣਾ ਹੋਵੇ ਪਾ ਲਓ, ਵੈਸੇ ਇਹਦੇ ਨਾਲ ਟੇਸਟ ਵਧੀਆ ਜਾਂਦਾ। ਸੋ ਲੋ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਮਿਕਸ। ਮੈਂ ਬਾਅਦ ਚ ਵੀਡੀਓ ਬਣਾਉਂਦੀ ਹਾਂ। ਪੇਸਟ ਮੇਰਾ ਰੈਡੀ ਹੈ। ਇੱਧਰ ਮੈਂ ਦੋ ਬ੍ਰੈਡ ਕੱਢ ਲਏ। ਬ੍ਰੈਡਾਂ 'ਤੇ ਮੈਂ ਦੋਨੇ ਸਾਈਡ 'ਤੇ ਲਾਉਂਦੀ ਘਿਓ ਤੇ ਉੱਤੇ ਥੋੜ੍ਹੀ ਜਿਹੀ ਲਾਉਂਗੀ ਮਿਓਨੀਸ ਤੇ ਬਾਅਦ 'ਚ ਫਿਰ ਆਪਾਂ ਆਹ ਪਾਵਾਂਗੇ ਤੇ ਫਿਰ ਆਪਾਂ ਇਹਦੇ 'ਤੇ ਤਲਾਂਗੇ ਤੇ ਆਪਣੇ ਸੈਂਡਵਿਚ ਹੋਣਗੇ ਰੈਡੀ। ਜੀ ਆ ਦੇਖੋ ਆਪਣੇ ਕਿੰਨੇ ਸੋਹਣੇ ਲੱਗ ਰਹੇ ਨੇ ਸੈਂਡਵਿਚ। ਸੈਂਡਵਿਚ ਤੇ ਸਭ ਤੋਂ ਪਹਿਲਾਂ ਮੈਂ ਮਿਓਨੀਸ ਲਾਇਆ ਤੇ ਵਿੱਚ ਆਪਣੇ ਆਪ ਪੇਸਟ ਪਾ ਲਿਆ ਤੇ ਹੁਣ ਮੈਂ ਇਹਦੇ ਦਿੰਦੀ ਹਾਂ ਢੱਕਣ। ਐਵੇਂ ਢੱਕਣ ਸੋਹਣੇ ਲੱਗਦੇ। ਲੋ ਜੀ, ਢੱਕਣ ਆਪਾਂ ਨੇ ਲਾਤੇ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਬੰਦ। ਦੇਖੋ ਜੀ, ਆਹ ਆਪਣਾ ਰੈਡੀ ਹੋ ਗਿਆ ਸੈਂਡਵਿਚ, ਇੱਧਰਲਾ ਵੀ ਹੋ ਗਿਆ ਰੈਡੀ। ਤੇ ਹੁਣ ਆਪਾਂ ਇਹਨੂੰ ਚਾਹੇ ਵਿੱਚੋਂ ਕੱਟ ਲਈਏ, ਚਾਹੇ ਐਵੇਂ ਅੰਦਰ ਆਪਾਂ ਫੜਾ ਜਾਂਦੇ ਹਾਂ। ਆਪਾਂ ਸੌਸ ਲੈ ਜਾਂਦੇ ਹਾਂ, ਦੇਖਦੇ ਉਹਨਾਂ ਦਾ ਕੀ ਰਿਐਕਸ਼ਨ ਹੋਊਗਾ। ਬਾਕੀ ਪਹਿਲਾਂ ਮੈਂ ਦੋ ਇੱਧਰ ਤਿਆਰ ਕਰ ਲਏ ਸੀ, ਇਹ ਰੱਖਦਾ ਪਹਿਲਾਂ ਮੈਂ ਇਹਨਾਂ 'ਤੇ। ਓਫ, ਤੇ ਚੱਕ। ਲੋ ਜੀ, ਹੁਣ ਆਪਾਂ ਇਹਨੂੰ ਕਰਦੇ ਆ ਬੰਦ ਤੇ ਮੈਂ ਅੰਦਰ ਫੜਾ ਕੇ ਆਈ ਸੈਂਡਵਿਚ। ਕਿਵੇਂ ਦੇ ਲੱਗੇ?
सोनी को सियाने समझते हुए हमने आगे बैठा दिया है।
ਵਧੀਆ।
यार टूर करने के लिए चल रही प्लेयर है हम।
ਖਾਓ ਮਾਸੀ। ਇੱਧਰ ਚੱਲ ਰਿਹਾ, LCD ਆ ਗਈ, ਹੁਣੇ ਲੈ ਕੇ ਆਏ ਆ, ਮਸਾਂ ਹੀ ਆਈ ਆ ਵਿਚਾਰੀ।
ਹੁਣ ਟ੍ਰੇਨਾਂ ਆਈਆਂ ਹੋਈਆਂ ਨੇ।
ਲੋ ਜੀ, ਆਪਾਂ ਜਾ ਰਹੇ ਹਾਂ ਅਮਨ ਦੇ ਕੇਕ ਕੱਟਣ ਵਾਸਤੇ। ਪਰਦੇ ਕਰ ਦੋ ਬਸ, ਬੀਬੀ ਆ ਰਹੇ ਨੇ, ਬੀਬੀ ਹੌਲੀ ਹੌਲੀ ਆ ਜੂਗੀ ਆਪੇ। ਚਲੋ ਜੀ, let's go. ਹਨਾ, ਮੈਂ ਚੱਕ ਕੇ ਉੱਪਰ ਰੱਖਦੀ ਆ। ਆ ਬਾਪੂ ਜਿਹੜੇ ਅੰਬ ਦਿੱਤੇ ਸੀਗੇ, ਇਹ ਮੈਂ ਪਾਣੀ 'ਚ ਭਿਓ ਕੇ ਰੱਖ ਦਿੱਤੇ। ਇਹਨਾਂ ਵਿੱਚ ਨਾ ਮਿੱਠੀ ਮਿੱਠੀ ਜਿਹੀ ਉਹ ਸੀਗੀ, ਮੈਨੂੰ ਕਾਨ ਤੋਂ ਜਾ ਰਹੀ। ਲਓ ਜੀ, ਦੇਖੋ ਹੈ ਗੱਡੀਆਂ ਹੀ ਗੱਡੀਆਂ, ਤਿੰਨ ਗੱਡੀ ਉਧਰ ਖੜੀਆਂ ਨੇ, ਬਾਕੀ ਆਪਣੇ ਉਧਰ ਨੇ। ਲੋ ਜੀ, ਆਪਾਂ ਆ ਗਏ ਅਮਨਜੋਤ ਦੇ ਬਰਥਡੇ ਤੇ। ਅਮਨ।
ਉਧਰ ਵੀ, ਉਧਰ ਵੀ, ਉਧਰ ਵੀ।
ਆ ਸਾਡਾ ਅੰਗੂ ਆ ਭਾਈ, ਅੰਗੂ। ਓਏ ਹਾਂਜੀ ਹਾਂਜੀ ਹਾਂ, ਦੇਖੀ ਦੇਖੀ, ਮੇਰੇ ਕੋਲ ਆ ਰਿਹਾ। ਹਾਂ,
ਫੋਨ ਲੈਣਾ ਇਹਨੇ।
ਫੋਨ ਲੈਣਾ। ਹਾਂਜੀ। ਆ ਸਾਡੀ ਦੂਜੀ।
ਆਉਂਦੇ ਨੇ ਸਨੈਪਾਂ ਲਈ।
ਆ ਜਾ ਰੈੱਡ ਹੈਂਡ ਚੱਲੀਏ। ਆ ਤਾਂ ਪਹਿਲਾਂ ਤੋਂ ਹੀ ਰੋਣਾ ਨਿਕਲਿਆ ਪਿਆ। ਆ ਜਾ, ਆ ਜਾ, ਆ ਉਰੇ ਆ। ਜਿਸ ਰਾਜ ਤੂੰ ਉੱਧਰ ਹੈ।
ਓਏ ਰਾਜ, ਆ ਜਾ ਮਨਸੀਰਤ, ਜਸਰਾਜ ਆ ਜਾ।
ਇਹ ਅਮਨ ਜੋ ਤੇਰੇ ਬਰਥਡੇ ਤੇ ਇੰਨਾ ਇਕੱਠ ਹੋ ਗਿਆ।
ਖੜ ਜਾ, ਖੜ ਜਾ, ਬਾਕੀ ਤਾਂ ਲਾ। ਉਰੇ ਆ ਜਾ ਮਨਸੀਰਤ, ਆ ਜਾ।
ਅਮਨਜੋਤ, ਇਹ ਤਿੰਨ ਕਿਵੇਂ ਮੋਮਬੱਤੀਆਂ?
ਇਹਨਾਂ ਦਾ
ਉਹ ਵੱਡੇ ਦਾ ਹੈ ਕਿਤੇ।
ਅਮਨ ਫੋਟੋ ਖਿੱਚ।
Happy birthday to you.
ਉਹ ਨਹੀਂ, ਨਹੀਂ।
ਫੜਨਾ ਫੜ ਲਓ, ਉਹ ਤਾਂ ਆਰਾਮ ਨਾਲ ਬੈਠੇ ਬਹਿ ਜਾਣ ਦੋ।
ਅਮਨਜੋਤ, ਕੱਲ ਤਾਂ ਹਰਵੀਰ ਵਗ ਗਿਆ ਸੀ ਤੇਰੇ ਹੈਪੀ ਬਰਥਡੇ ਤੋਂ ਬਾਅਦ। ਹੁਣ ਐਤਕੀ ਕਿਹੜਾ ਜਾਣੀ? ਅਗਲੇ ਹੈਪੀ ਬਰਥਡੇ ਪਰ ਤਾਂ ਹਰਵੀਰ ਚਲੇ ਗਿਆ ਸੀ ਬਾਹਰ ਇਹਦੇ ਹੈਪੀ ਬਰਥਡੇ ਤੋਂ ਬਾਅਦ। ਹੁਣ ਮੈਂ ਕਿਹੜਾ ਜਾ ਰਿਹਾ?
ਹਾਂ ਹਾਂ, ਇਹ ਤਾਂ ਮੂਰੇ ਆ।
ਇਹਨੂੰ ਤਾਂ ਘਰ ਸਮਾ ਕੇ ਜਾਣਾ।
ਜੱਗ ਦੀ ਪਾਣੀ ਤੀ।
ਅਰੇ ਫੋਟੋ ਖਿੱਚਾਂ। ਆ ਇੱਧਰ ਦੇਖੀਏ, ਇੱਧਰ ਦੇਖੋ, ਇੱਧਰ ਦੇਖੀਏ। ਅਮਨ, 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 ਫੋਟੋ ਖਿਚਾਓ।
Smile please.
ਉਹ ਗਿਰੂਗਾ ਕੇਕ।
Chocolate chocolate.
2 minute, ਮੈਂ ਫੋਟੋ ਖਿੱਚਦੀ ਆ। ਮੈਂ ਖਿੱਚਦੀ ਨਾ ਭਾਬੀ। ਨਵੂ, ਪਿੱਛੇ ਕਰ ਦੋ, ਮੈਂ ਆਪੇ ਖਿੱਚ ਦਾਂਗੀ। ਇੱਧਰ ਵਾਲੀ ਫੋਟੋ ਵਧੀਆ ਆ ਜਾਊ। ਨਵੂ, ਇੱਕ ਵਾਰ ਤੂੰ ਵੀ ਵਗ ਜਾ ਉੱਥੇ ਬੈਠ ਕੇ।
ਰਾਜੂ, ਚੱਲ ਬਈ।
ਭਾਬੀ ਆਈ, ਫੈਮਿਲੀ ਫੋਟੋ ਆਈ। 2 ਮਿੰਟ ਵੀ ਬੈਠ ਜਾ, ਫੈਮਿਲੀ ਫੋਟੋ।
B4 B।
ਬਸ ਠੀਕ ਹੈ, ਨੈਕਸਟ ਆ ਜਾਓ।
ਨੈਕਸਟ।
ਮੈਂ ਤਾਂ ਸੱਚਾ
ਹੋ ਗਏ ਸਾਰੇ ਧੋਇਆ ਮੂੰਹ ਧੋਇਆ। ਚੱਲ ਜਸਰਾਜ ਫਿਰ।
ਰਾਜ ਵੀ ਉੱਧਰ ਜਾ।
ਹਾਏ, ਹੱਥ ਬੜੇ।
ਉਸ ਤੋਂ ਬਾਅਦ ਮਨਸੀਰਤ, ਉਸ ਤੋਂ ਬਾਅਦ
ਉਹ ਬੜਾ ਤਾਂ ਤੇਰਾ ਕਰਦਾ ਨਾ ਸਹੀ ਆ ਨਾ ਗੰਦਾ ਬੱਚਾ।
ਲੈ ਮੈਂ ਖੜਕਾ ਮਾਰੇ ਕਿ ਮੈਂ ਪੜੇ ਵੀ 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 ਬਚੋ ਭਾਈ, ਬਚੋ ਭਾਈ, ਇਹ ਬਚੋ ਭਾਈ, ਕਿੱਥੇ ਬਚੋ ਭਾਈ, ਕਿੱਥੇ? ਹਾਂ।
ਕੀ ਆ ਹੈ?
ਉਹ ਤਾਂ ਇਹਦੇ ਹੀ ਆ।
ਖਾਓ ਖਾਓ, ਕੇਕ ਤਾਂ ਪਿਆ ਜੀ।
ਐਸਾ ਕੋਈ ਨਹੀਂ ਮਿਲਣਾ ਹੈਗਾ।
Hello guys.
ਆ ਵੀਡੀਓ ਬਣਾ ਗਾਇਸ।
ਹਾਏ ਹਾਏ।
ਹੁਣ ਚੱਪਲਾਂ ਪਾ ਕੇ ਤੈਂ ਕੀ ਕਰਨਾ? ਜਾਣਾ ਆਪਾਂ, ਚੱਲ।
ਆ ਤਾਂ ਰਾਤ ਆ।
ਹੱਥ ਲਾਉਣੇ ਆਉਣੇ ਉਹਨੇ।
ਡਾਈਪਰ ਤੇ ਤਾਂ ਬੈਠਿਆ ਨਹੀਂ ਆਉਂਦਾ।
ਘਰ ਨਹੀਂ ਹੈਗਾ ਕੋਈ।
ਮੰਮਾ ਤੇਰੀ ਗਈ।
ਮੰਮਾ ਨੂੰ ਤੂੰ ਛੱਡ ਕੇ ਆਇਆ ਤਾਂ ਹੀ ਤਾਂ ਲੇਟ ਹੋ।
ਨਾਲੇ ਚੱਲਾਂਗੇ, ਇਕੱਠੇ ਚੱਲਾਂਗੇ।
ਓਏ ਅੰਬੂ।
ਕਿੰਨਾ ਗਾਹ ਭਰ ਕੇ ਬੱਚਿਆਂ ਨੇ, ਗਰਮੀ ਲੱਗ ਗਈ ਇਹਨਾਂ ਨੂੰ।
ਉਧਰ ਨਾ ਹੋ ਜਾਵੇ, ਇੱਧਰ ਇੱਧਰ ਨੂੰ ਹੋ ਚਲਾਏ।
ਆ ਚੱਲੀਏ।
ਹਾਲੇ ਤਾਂ ਕੁੜੀ ਤੇ ਲੱਗੀ ਹੋਈ ਆ।
ਆ ਕਿਹਨੂੰ ਦੇਣੇ ਜੀ?
ਮੰਮੀ ਬੱਚੇ ਨੂੰ, ਆਂਟੀ ਉਹਨਾਂ ਨੂੰ ਫੜਾ ਦੇ।
ਮਾਮਾ ਜੀ ਨੂੰ। ਮਾਮਾ ਜੀ, ਤੁਸੀਂ ਲੈ ਲਏ ਪਕੌੜੇ? ਆ ਲਓ।
ਲੋ ਜੀ, ਹੁਣ ਆਪਾਂ ਇੱਧਰ ਰੋਟੀ ਪਾਣੀ ਸਭ ਨੂੰ ਖਵਾ ਦਿੰਦੇ ਹਾਂ ਤੇ ਵੀਡੀਓ ਮੈਨੂੰ ਲੱਗਦਾ ਕਾਫੀ ਲੰਬੀ ਹੋ ਚੁੱਕੀ ਹੈ, ਸੋ ਆਪਾਂ ਨੂੰ ਵੀਡੀਓ ਇੱਥੇ ਐਂਡ ਕਰਨਾ ਪਊਗਾ। ਸੋ ਬਾਕੀ ਹਜੇ ਮੈਂ ਬਹੁਤ ਜ਼ਿਆਦਾ ਬਿਜ਼ੀ ਜੀ ਕਿ ਦੀਦੀ ਹੁਣੀ ਭਾਜੀ ਨਾਲ ਰੋਟੀ ਖਵਾਉਣੀ ਆ ਤੇ ਜਿਹੜੇ ਅਮਨ ਦਾ ਗਿਫਟ ਆ, ਮੈਂ ਉਹ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦਿਖਾਵਾਂਗੀ। ਸੋ ਬਾਕੀ ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਸੋ ਬਾਕੀ।